ਧੰਨ ਵਾਹਿਗੁਰੂ ਜੀਓ। ਕਬੀਰ ਹਰ ਕਾ ਸਿਮਰਨ ਛਾਡ ਕੈ, ਪਾਲਿਓ ਬਹੁਤ ਕੁਟੰਬ। ਧੰਦਾ ਕਰਤਾ ਰਹਿ ਗਿਆ, ਭਾਈ ਰਹਿਆ ਨਾ ਬੰਦ। ਕਬੀਰ ਹਰ ਕਾ ਸਿਮਰਨ ਛਾਡ ਕੈ, ਰਾਤ ਜਗਾਵਨ ਜਾਏ। ਸਰਪਨ ਹੋਏ ਕੈ ਉਤਰੈ, ਜਾਏ ਆਪਣੇ ਖਾਏ। ਕਬੀਰ ਹਰ ਕਾ ਸਿਮਰਨ ਛਾਡ ਕੈ, ਅਹੋਈ ਰਾਖੈ ਨਾਰ। ਗਦਹੀ ਹੋਏ ਕੈ ਉਤਰੈ, ਭਾਰ ਸਹੈ ਮਨ ਚਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸੱਚੇ ਪਾਤਸ਼ਾਹ ਜੀ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੀ ਗੁਰੂ ਸਵਾਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਿਰਪਾ ਕੀਤੀ ਹੈ ਆਪਾਂ ਸਾਰਿਆਂ ਨੂੰ। ਸਤਿਗੁਰੂ ਜੀ ਨੇ ਆਪਣੇ ਮੁਬਾਰਕ ਦਰਬਾਰ ਵਿੱਚ ਜੁੜ ਬੈਠਣ ਦਾ ਇਹ ਉੱਤਮ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਬੜੇ ਹੀ ਸਤਿਕਾਰ ਅਤੇ ਪ੍ਰੇਮ ਨਾਲ ਆਪ ਜੀ ਨੇ ਗੁਰੂ ਮਹਾਰਾਜ ਦੀ ਪਾਵਨ ਬਾਣੀ ਦੇ ਪਾਠ ਅਤੇ kirtan ਗੁਰੂ ਸਵਾਰਿਆਂ ਪਾਸੋਂ ਸਰਵਣ ਕੀਤੇ ਨੇ। ਭਗਤ ਕਬੀਰ ਸਾਹਿਬ ਜੀ ਮਹਾਰਾਜ ਦੇ ਪਾਵਨ ਸ਼ਲੋਕਾਂ ਦੀ ਲੜੀਵਾਰ ਵਿਚਾਰ ਰੋਜ਼ਾਨਾ ਦੇ ਇਹਨਾਂ ਦੀਵਾਨਾਂ ਵਿੱਚ ਆਪਾਂ ਰਲ ਮਿਲ ਕੇ ਸਾਂਝਿਆਂ ਕਰਨ ਦਾ ਯਤਨ ਕਰਦੇ ਹਾਂ। ਸੋ ਆਪ ਜੀ ਨੇ ਇਸੇ ਲੜੀ ਤਹਿਤ 106, 7 ਅਤੇ 8 ਨੰਬਰ ਸ਼ਲੋਕਾਂ ਦਾ ਪਾਠ ਸਰਵਣ ਕੀਤਾ ਹੈ।
ਭਗਤ ਜੀ ਮਹਾਰਾਜ ਜਦੋਂ ਆਪਣੇ ਇਰਦ ਗਿਰਦ ਲੋਕਾਈ ਨੂੰ ਭਟਕਦਿਆਂ, ਭਰਮ ਵਿੱਚ ਪਿਆ ਹੋਇਆਂ, ਭੁਲੇਖਿਆਂ ਦਾ ਸ਼ਿਕਾਰ ਹੋ ਕੇ ਅਗਿਆਨਤਾ ਨੂੰ ਢੋਂਦਿਆਂ ਹੋਇਆਂ ਵੇਖਦੇ ਹਨ, ਹਰ ਮਨੁੱਖ ਆਪਣੀ ਮੁਸ਼ਕਲ ਦਾ, ਜਿਹੜੀ ਚੀਜ਼ ਉਸ ਨੂੰ ਮੁਸ਼ਕਲ ਲੱਗਦੀ ਹੈ, ਜਿਹੜੀ ਚੀਜ਼ ਉਸ ਨੂੰ ਦੁੱਖ ਲੱਗਦੀ ਹੈ, ਉਹਦਾ ਹੱਲ ਲੱਭਣ ਦੀ ਕੋਸ਼ਿਸ਼ ਕਰ ਰਿਹਾ ਹੈ। ਦਰਅਸਲ ਕੁਝ ਮੁਸ਼ਕਲਾਂ ਤਾਂ ਐਸੀਆਂ ਹਨ ਜਿਹੜੀਆਂ ਮਨੁੱਖ ਨਾਲੋਂ ਨਾਲ ਪੈਦਾ ਵੀ ਕਰਦਾ ਹੈ, ਉਹਨਾਂ ਦਾ ਹੱਲ ਲੱਭਣ ਦੀ ਕੋਸ਼ਿਸ਼ ਵੀ ਕਰਦਾ ਰਹਿੰਦਾ ਹੈ। ਹੱਲ ਤੇ ਨਹੀਂ ਲੱਭਦਾ, ਪਰ ਮੁਸ਼ਕਲਾਂ ਵਿੱਚ ਵਾਧਾ ਲਗਾਤਾਰ ਹੁੰਦਾ ਜਾਂਦਾ ਹੈ, ਕਿਉਂਕਿ ਉਹਨਾਂ ਉਲਝਣਾਂ ਦੀ ਜੜ੍ਹ ਜਿਹੜੀ ਉਹ ਮਨੁੱਖ ਦੀ ਅਗਿਆਨਤਾ ਵਿੱਚ ਲੱਗੀ ਹੋਈ ਹੈ। ਜਿੰਨਾ ਚਿਰ ਆਪਣੇ ਅੰਦਰ ਦੇ ਅਗਿਆਨ ਤੋਂ ਬੰਦਾ ਛੁਟਕਾਰਾ ਨਹੀਂ ਪਾ ਲੈਂਦਾ, ਓਨਾ ਚਿਰ ਇਹ ਉਲਝਣਾਂ ਵਿੱਚੋਂ ਇਹ ਮਨੁੱਖ ਬਾਹਰ ਨਹੀਂ ਨਿਕਲ ਸਕਦਾ। ਇਹਨੂੰ ਲੱਗਦਾ ਵੀ ਹੱਲ ਬਾਹਰ ਪਏ ਨੇ, ਹੋਰ ਚੀਜ਼ਾਂ ਵਿੱਚ ਨੇ, ਇੱਧਰੋਂ ਉੱਧਰੋਂ ਪੁੱਛ ਕੇ ਲੋਕਾਂ ਦੀਆਂ ਦੱਸੀਆਂ ਮਨ ਘੜਤ ਵਿਧੀਆਂ ਅਪਣਾ ਕੇ ਇਹ ਹੋਰ ਖੁਆਰ ਹੁੰਦਾ ਹੈ, ਹੋਰ ਉਲਝਦਾ ਜਾਂਦਾ ਹੈ, ਹੋਰ ਜ਼ਿਆਦਾ ਭਾਰ ਢੋਂਦਾ ਰਹਿੰਦਾ ਹੈ। ਮਨੁੱਖ ਚਾਹੁੰਦਾ ਹੈ, ਪਹਿਲੇ ਸ਼ਲੋਕ ਵਿੱਚ ਕਬੀਰ ਜੀ ਮਹਾਰਾਜ ਨੇ ਕਿਹਾ ਸੁੱਖ, ਔਰ ਸਾਡੀ ਘਾੜਤ ਹੀ ਇਸ ਤਰ੍ਹਾਂ ਦੀ ਹੈ, ਜਾਂ ਇਉਂ ਕਹਿ ਲਓ ਕਿ ਅਸੀਂ ਇੱਕ ਦੂਜੇ ਨੂੰ ਰਲ ਮਿਲ ਕੇ ਇਹੋ ਹੀ ਸਿਖਾਉਂਦੇ ਰਹਿੰਦੇ ਹਾਂ ਕਿ ਸਾਰੇ ਸੁੱਖ ਪਦਾਰਥ ਵਿੱਚ ਨੇ, ਵਸਤੂ ਵਿੱਚ ਨੇ, ਦੌਲਤ, ਸ਼ੌਹਰਤ, ਸਹੂਲਤਾਂ, ਇਹੀ ਸਾਰਾ ਸੁੱਖ ਹੈ। ਇਸ ਕਰਕੇ ਜੀਵਨ ਦਾ ਬਹੁਤਾ ਸਮਾਂ ਜਿਹੜਾ ਉਹ ਸਹੂਲਤਾਂ ਨੂੰ ਇਕੱਠਿਆਂ ਕਰਦਿਆਂ ਗੁਜ਼ਰ ਜਾਂਦਾ ਹੈ। ਸਹੂਲਤਾਂ ਵੱਧ ਤੋਂ ਵੱਧ ਹੋਣ, ਦੂਜੇ ਨਾਲੋਂ ਵੱਧ ਹੋਣ, ਬਾਕੀਆਂ ਨਾਲੋਂ ਵੱਧ ਹੋਣ, ਜਾਂ ਜਿਹੜੀਆਂ ਹਨ ਉਹ ਘੱਟ ਨਾ ਜਾਣ, ਯਾਨੀ ਇੱਕ ਐਸਾ ਖੂਹ ਜਿਸ ਨੂੰ ਭਰਨ ਦੀ ਅਸੀਂ ਖੁਦ ਡਿਊਟੀ ਲੈ ਲੈਂਦੇ ਹਾਂ। ਸਾਹਾਂ ਦੀ ਡੋਰ ਟੁੱਟ ਜਾਂਦੀ ਹੈ, ਸਮਾਂ ਪੁੱਗ ਜਾਂਦਾ ਹੈ, ਵਕਤ ਖਤਮ ਹੋ ਜਾਂਦਾ ਹੈ, ਪਰ ਖੂਹ ਨਹੀਂ ਭਰਦਾ, ਕਿਉਂਕਿ ਸਾਨੂੰ ਇਹ ਭੁਲੇਖਾ ਬਣਿਆ ਹੋਇਆ ਹੈ ਵੀ ਸਾਰੇ ਸੁੱਖ, ਜੀਵਨ ਦਾ ਅਸਲ ਮਕਸਦ ਸਹੂਲਤਾਂ ਇਕੱਠੀਆਂ ਕਰਨਾ ਹੈ, ਪਦਾਰਥ ਇਕੱਠੇ ਕਰਨਾ ਹੈ, ਚੀਜ਼ਾਂ ਇਕੱਠੀਆਂ ਕਰਨਾ ਹੈ, ਪਦਾਰਥਾਂ ਦੀ ਢੇਰੀ ਲਾਉਣਾ ਹੈ, ਵਸਤੂਆਂ ਇਕੱਠੀਆਂ ਕਰਕੇ ਫਿਰ ਮੈਂ ਸੁਖੀ ਹੋਵਾਂਗਾ, ਕੱਲ੍ਹ ਨੂੰ ਆਹ ਚੀਜ਼ ਆਏਗੀ ਤੇ ਖੁਸ਼ ਹੋਵਾਂਗਾ, ਆਹ ਚੀਜ਼ ਇੰਨਾ ਕੁ ਕਰ ਲਵਾਂ ਫਿਰ ਚੈਨ ਦੀ ਜ਼ਿੰਦਗੀ ਜੀਵਾਂਗਾ। ਇਸ ਤਰ੍ਹਾਂ ਦੀ ਦੌੜ 'ਚ ਬੰਦਾ ਲਗਾਤਾਰ ਉਲਝਦਾ ਰਹਿੰਦਾ ਹੈ।
ਇਸ ਨੂੰ ਕਬੀਰ ਜੀ ਮਹਾਰਾਜ ਕਹਿੰਦੇ ਨੇ, ਕਬੀਰ ਹਰ ਕਾ ਸਿਮਰਨ ਛਾੜ ਕੈ ਪਾਲਿਓ ਬਹੁਤ ਕੁਟੰਬ। ਕੁਟੰਬ ਨੂੰ ਪਾਲਣਾ ਤੇ ਬਹੁਤ ਪਾਲਣਾ, ਬਹੁਤ ਪਾਲਣ ਦਾ ਮਤਲਬ ਹੁੰਦਾ ਵੀ ਸਭ ਤੋਂ ਆਲਾ ਦਰਜੇ ਦੀਆਂ ਸਹੂਲਤਾਂ ਮੈਂ ਇਕੱਠੀਆਂ ਕਰਾਂ। ਜ਼ਰੰਚਕ ਮਾਤਰ ਵੀ ਸਹੂਲਤ ਦੀ ਘਾਟ ਮੈਨੂੰ ਜਾਂ ਮੇਰੇ ਪਰਿਵਾਰ ਨੂੰ ਨਾ ਰਹਿ ਜਾਏ, ਪਦਾਰਥ ਦੀ ਘਾਟ ਨਾ ਰਹਿ ਜਾਏ। ਚੀਜ਼ਾਂ ਵਾਧੂ ਜਿੰਨੀਆਂ ਮਰਜ਼ੀ ਹੋਣ, ਵਰਤੋਂ ਚਾਹਣ ਨਾ ਹੋਣ, ਪਰ ਹੋਣੀਆਂ ਚਾਹੀਦੀਆਂ ਨੇ, ਉਹ ਹੋਣ। ਹੁਣ ਜ਼ਰਾ ਤੁਸੀਂ ਵੇਖੋ, ਅਸੀਂ ਵਾਸ਼ਨਾ ਦਾ ਖੂਹ ਭਰਨ ਲੱਗੇ ਹੋਏ ਹਾਂ। ਵਾਸ਼ਨਾ ਦਾ ਖੂਹ, ਜਿਹਨੂੰ ਮਹਾਰਾਜ ਨੇ ਬਾਣੀ 'ਚ ਕਿਹਾ ਹੈ, ਅੱਗ ਬਲ ਰਹੀ ਹੈ। ਕਿਸੇ ਮਨੁੱਖ ਨੇ ਇਹ ਭਰਮ, ਇਹ ਭੁਲੇਖਾ ਪਾਲ ਲਿਆ ਵੀ ਇਹ ਅੱਗ ਰੱਜ ਸਕਦੀ ਹੈ। ਕਿਵੇਂ ਰੱਜੇਗੀ? ਇਸ ਵਿੱਚ ਮੈਂ ਹੋਰ ਲੱਕੜਾਂ ਪਾਵਾਂ, ਜਦੋਂ ਅੱਗ ਰੱਜ ਗਈ ਬੁਝ ਜਾਏਗੀ। ਉਹ ਜੰਗਲ 'ਚ ਜਾਂਦਾ, ਢੇਰ ਲੱਕੜਾਂ ਦੇ ਇਕੱਠੇ ਕਰਦਾ, ਫਿਰ ਲਿਆ ਕੇ ਅੱਗ 'ਚ ਸੁੱਟਦਾ, ਫਿਰ ਚਲਿਆ ਜਾਂਦਾ, ਢੇਰ ਲਿਆ ਕੇ ਉਹ ਜਿੰਨੀਆਂ ਲੱਕੜਾਂ ਉਸ ਅੱਗ ਵਿੱਚ ਪਾਈ ਗਿਆ, ਅੱਗ ਹੋਰ ਉੱਚੀ ਹੁੰਦੀ ਗਈ, ਹੋਰ ਬਲਦੀ ਗਈ। ਉਹ ਹੈਰਾਨ ਸੀ ਵੀ ਮੈਂ ਜਿੰਨੀ ਖੁਰਾਕ ਸੁੱਟੀ ਜਾ ਰਿਹਾ, ਜਿੰਨੀਆਂ ਲੱਕੜਾਂ ਪਾ ਰਿਹਾ, ਵੀ ਅੱਗ ਕਦੇ ਤਾਂ ਰੱਜ ਕੇ ਬੁਝੇਗੀ, ਕਦੇ ਤੇ ਆਪਣੇ ਆਪ ਬੁਝੇਗੀ। ਪਰ ਨਹੀਂ, ਜਿੰਨਾ ਉਹ ਬਾਲਣ ਸੁੱਟ ਰਿਹਾ ਸੀ ਉਨੀ ਅੱਗ ਉੱਚੀ ਹੋਰ ਹੋ ਰਹੀ ਸੀ। ਇਹ ਉਸ ਦੀ ਅਗਿਆਨਤਾ ਹੈ ਵੀ ਉਹਨੇ ਆਪਣਾ ਸਾਰਾ ਜੀਵਨ ਉਸ ਅੱਗ ਵਿੱਚ ਲੱਕੜਾਂ ਸੁੱਟਣ ਦੇ ਵਿੱਚ ਹੀ ਬਿਤਾ ਲਿਆ, ਅੱਗ ਬਲਦੀ ਹੀ ਰਹੀ। ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ, ਜਿਉ ਪਾਵਕ ਈਂਧਨ ਨਹੀਂ ਧਰਾਪੈ ਬਿਨ ਹਰ ਕਹਾਂ ਗਾਈ। ਮਹਾਰਾਜ ਕਹਿੰਦੇ ਤੇਰੀ ਵਾਸ਼ਨਾ ਉਹ ਅੱਗ ਹੈ ਜਿਸ ਵਿੱਚ ਸੰਸਾਰ ਦੇ ਸਾਰੇ ਪਦਾਰਥ ਵੀ ਪੈ ਜਾਣ, ਸਬਰ ਨਹੀਂ ਹੋਏਗਾ, ਸੰਤੋਖ ਨਹੀਂ ਹੋਏਗਾ। ਸਹਸ ਖਟੇ ਲੱਖ ਕੋ ਉਠ ਧਾਵੈ, ਤ੍ਰਿਪਤ ਨਾ ਆਵੈ ਮਾਇਆ ਪਾਛੈ ਪਾਵੈ। ਤ੍ਰਿਸ਼ਨਾ ਬਿਰਲੇ ਹੀ ਕੀ ਬੁਝੀ ਹੈ, ਅਨਕ ਜੋਰੇ ਲੱਖ ਕਰੋਰੇ ਮਨ ਨਾ ਹੋਰੇ, ਪਰੈ ਪਰੈ ਹੀ ਕੋ ਲੁਝੀ ਹੈ। ਸਤਿਗੁਰੂ ਮਹਾਰਾਜ ਨੂੰ ਪੁੱਛੀਏ, ਮਹਾਰਾਜ ਫਿਰ ਕੀ ਹੱਲ ਹੈ? ਕੀ ਸਾਨੂੰ ਕਿਰਤਕਾਰ ਦਾ ਖਹਿੜਾ ਤਿਆਗ ਦੇਣਾ ਚਾਹੀਦਾ? ਮਹਾਰਾਜ ਕਹਿੰਦੇ ਨਹੀਂ। ਫਿਰ ਤਰੀਕਾ ਕੀ ਹੈ? ਮਹਾਰਾਜ ਕਹਿੰਦੇ ਜੋ ਹੈ ਘੱਟੋ ਘੱਟ ਉਹਦਾ ਸ਼ੁਕਰ ਤਾਂ ਕਰਿਆ ਕਰੋ, ਜਿੰਨਾ ਕੁ ਹੈ ਉਹਦੇ 'ਚ ਜੀਣ ਦੀ ਕੋਸ਼ਿਸ਼ ਵੀ ਤੇ ਕਰੋ।
ਦੌੜ ਇਹ ਹੈ ਵੀ ਆ ਵੀ ਹੋਵੇ ਉਹ ਵੀ, ਜੋ ਨਹੀਂ ਹੈ ਉਹਦੇ ਪਿੱਛੇ ਤੂੰ ਭੱਜ ਰਿਹਾ ਹੈ, ਜੋ ਹੈ ਉਹਨੂੰ ਜੀਣ, ਮਾਨਣ ਤੇ ਹੰਢਾਉਣ ਦਾ ਤੇਰੇ ਕੋਲ ਵਕਤ ਨਹੀਂ। ਅੱਜ ਜਿਹੜੀ ਚੀਜ਼ ਵੱਲ ਤੇਰਾ ਧਿਆਨ ਹੈ ਵੀ ਉਹ ਹੋਵੇ, ਜੇ ਉਹ ਹੋਈ ਤੇ ਤੂੰ ਹੋਰ ਅੱਗੇ ਵੇਖਣ ਲੱਗ ਜਾਏਗਾ, ਮਾਨਣਾ, ਹੰਢਾਉਣਾ, ਜੀਣਾ ਤੂੰ ਉਹਨੂੰ ਵੀ ਨਹੀਂ, ਖੁਸ਼ ਤੂੰ ਉਦੋਂ ਵੀ ਨਹੀਂ ਹੋਣਾ ਜਦੋਂ ਉਹ ਵਸਤੂ ਮਿਲ ਗਈ। ਕਿਸੇ ਮਨ ਦੇ ਅੰਦਰ ਜੋ ਸੈਟਿਸਫੈਕਸ਼ਨ ਹੈ, ਜੋ ਸਬਰ ਹੈ, ਉਹ ਨਹੀਂ ਹੈ। ਹਜ਼ੂਰ ਮਹਾਰਾਜ ਕਹਿੰਦੇ ਨੇ ਵੀ ਤੇਰੀ ਹੇ ਮਨੁੱਖ ਸਮੱਸਿਆ, ਪ੍ਰੋਬਲਮ ਇਹ ਹੈ ਵੀ ਤੂੰ ਜੀਵਨ ਨੂੰ ਸੈਕੰਡਰੀ ਬਣਾ ਲਿਆ, ਵਸਤੂ ਨੂੰ, ਪਦਾਰਥ ਨੂੰ ਪ੍ਰਾਇਓਰਟੀ ਦੇ ਦਿੱਤੀ ਹੈ, ਪਹਿਲਾ ਦਰਜਾ ਦੇ ਲਿਆ, ਇਸ ਕਰਕੇ ਤੂੰ ਗੁਲਾਮ ਹੈ। ਤੇਰੇ ਮੁਤਾਬਕ ਪਦਾਰਥ ਨਹੀਂ ਚੱਲ ਰਿਹਾ, ਤੂੰ ਪਦਾਰਥ ਮੁਤਾਬਕ ਚੱਲ ਰਿਹਾ। ਚੀਜ਼ਾਂ ਤੇਰੇ ਮੁਤਾਬਕ ਨਹੀਂ ਹਨ, ਤੂੰ ਚੀਜ਼ਾਂ ਦੇ ਮੁਤਾਬਕ ਢਲ ਰਿਹਾ। ਤੂੰ ਆਪਣੀ ਜੇ ਇਸ ਸਾਰੀਆਂ ਚੀਜ਼ਾਂ ਵਿੱਚ ਕਿਸੇ, ਇਹ ਸਾਰੇ ਰੋਲ ਘਚੋਲੇ 'ਚ ਜੇ ਕਿਸੇ ਚੀਜ਼ ਦੀ ਅਹਿਮੀਅਤ ਨਹੀਂ ਨਾ ਸਮਝਦਾ ਤੇ ਉਹ ਆਪਣੀ ਨਹੀਂ ਸਮਝਦਾ, ਲਾਈਫ ਦੀ ਨਹੀਂ ਸਮਝਦਾ, ਜੀਵਨ ਦੀ ਨਹੀਂ ਸਮਝਦਾ। ਬਾਕੀ ਸਾਰੇ ਹੀ ਪਦਾਰਥ ਮਹਿੰਗੇ ਨੇ, ਚੰਗੇ ਨੇ, ਉੱਤਮ ਨੇ, ਉਹਨਾਂ ਲਈ ਤੂੰ ਮਰ ਵੀ ਸਕਦਾ ਹੈ, ਖੱਪ ਵੀ ਸਕਦਾ ਹੈ, ਮਾਰ ਵੀ ਸਕਦਾ ਹੈ। ਇਹ ਸਾਰੇ ਰੌਲੇ ਵਿੱਚ ਜੇ ਕਿਸੇ ਚੀਜ਼ ਦੀ ਬੰਦਾ ਕਦਰ ਨਹੀਂ ਕਰ ਰਿਹਾ ਤੇ ਉਹ ਜੀਵਨ ਦੀ, ਜੀਵਨ ਛੋਟਾ ਪੈ ਗਿਆ, ਸਸਤਾ ਹੋ ਗਿਆ, ਚੀਜ਼ਾਂ ਮਹਿੰਗੀਆਂ ਹੋ ਗਈਆਂ। ਜੀਵਨ ਦੀ ਕੋਈ ਕੀਮਤ ਨਹੀਂ, ਵਸਤੂ ਦੀ ਕੀਮਤ ਹੈ। ਜਦੋਂ ਕਿ ਮਹਾਰਾਜ ਕਹਿੰਦੇ ਨੇ ਵਸਤੂ ਤੁੱਛ ਹੈ, ਤੂੰ ਉੱਤਮ ਹੈ। ਫਿਰ ਜੇ ਮੈਂ ਉੱਤਮ ਹਾਂ ਤਾਂ ਮੈਂ ਕੋਈ ਗੁਨਾਹ ਨਹੀਂ ਕਰਾਂਗਾ ਪਦਾਰਥ ਵਾਸਤੇ, ਕਿਉਂਕਿ ਮੈਂ ਉੱਤਮ ਹਾਂ। ਮੈਂ ਪਦਾਰਥ ਦਾ ਗੁਲਾਮ ਨਹੀਂ ਵੀ ਪਦਾਰਥ ਚੰਗਾ ਲੱਗਿਆ ਤੇ ਕਿਸੇ ਦੀ ਜੇਬ ਕੱਟ ਲਵਾਂ, ਪਦਾਰਥ ਚੰਗਾ ਲੱਗਿਆ ਤੇ ਕਿਸੇ ਦਾ ਘਰ ਭੰਨ ਲਵਾਂ। ਮੈਂ ਉੱਤਮ ਹਾਂ, ਪਦਾਰਥ ਉੱਤਮ ਨਹੀਂ ਹੈ। ਉੱਤਮ ਚੀਜ਼ਾਂ ਨੂੰ ਨਖਿੱਧ ਕਰਮ ਨਹੀਂ ਕਰਨੇ ਚਾਹੀਦੇ। ਮਨੁੱਖ ਉੱਤਮ ਹੈ, ਹਜ਼ੂਰ ਕਹਿੰਦੇ ਇਹਨੂੰ ਆਪਣਾ ਕਰਮ ਨਖਿੱਧ ਨਹੀਂ ਕਰਨਾ ਚਾਹੀਦਾ। ਦੌਲਤ ਬਦਲੇ, ਪਦਾਰਥ ਬਦਲੇ, ਵਸਤੂ ਬਦਲੇ, ਵੈਲਥ ਬਦਲੇ, ਬਾਹਰ ਦੀਆਂ ਸਹੂਲਤਾਂ ਬਦਲੇ, ਸਰ ਸਕਦਾ, ਜੀ ਸਕਦਾ, ਥੋੜ੍ਹੇ 'ਚ ਵੀ ਜੀ ਸਕਦਾ। ਹਾਂ, ਆਪਣੀ ਹੱਕ ਹਕੂਕ ਦੀ ਕਿਰਤ ਦੇ ਨਾਲ ਇੱਥੋਂ ਤੱਕ ਵੀ ਮਹਾਰਾਜ ਨੇ ਕਿਹਾ ਕਿ ਤੂੰ ਮੋਤੀਆਂ ਦੇ ਮਹਿਲ ਵੀ ਖੜ੍ਹੇ ਕਰ ਲੈ ਤੇ ਕੋਈ ਸਮੱਸਿਆ ਨਹੀਂ, ਪਰ ਉੱਥੇ ਵੀ ਇੱਕ ਸ਼ਰਤ ਹੈ, ਮਤ ਦੇਖ ਭੂਲਾਂ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ।
ਵੀ ਇੱਕ ਉਹ ਸੁੱਖ ਹੈ ਜਿਹੜਾ ਮਨ ਦਾ ਹੈ, ਉਹ ਹੋਣਾ ਲਾਜ਼ਮੀ ਹੈ। ਜੇ ਉਹ ਨਹੀਂ ਤੇ ਮੋਤੀਆਂ ਦੇ ਮਹਿਲਾਂ ਵਿੱਚ ਬਹਿ ਕੇ ਵੀ, ਸੋਨੇ ਦੇ ਮੰਦਰਾਂ ਵਿੱਚ ਬਹਿ ਕੇ ਵੀ ਤੇਰੇ ਅੰਦਰ ਦੀ ਕਲਪਨਾ ਦੁੱਖ ਨਹੀਂ ਬਿਨਸ ਸਕਦਾ। ਸੋ ਆਪਣੇ ਜੀਵਨ ਦੇ ਮੂਲ ਨੂੰ ਪਛਾਣਨ ਲਈ ਹਜ਼ੂਰ ਕਹਿੰਦੇ ਨੇ, ਜਿਨ੍ਹਾਂ ਨੇ ਇਸ ਰਾਹ ਦਾ ਤਿਆਗ ਕਰ ਦਿੱਤਾ ਹੈ, ਮੂਲ ਨੂੰ ਪਛਾਣਨ ਵਾਲੇ ਰਾਹ ਦਾ, ਪਰਮੇਸ਼ਰ ਦੀ ਸਿਫਤ ਦਾ, ਵਾਹਿਗੁਰੂ ਦੀ ਯਾਦ ਦਾ, ਉਹਦੇ ਸਿਮਰਨ ਦਾ, ਤੇ ਕੇਵਲ ਉਲਝ ਗਏ ਨੇ ਬਹੁਤ ਬਹੁਤ ਪਾਲਣ ਲਈ, ਪਾਲਣ ਲਈ ਨਹੀਂ, ਬਹੁਤ ਪਾਲਣ ਲਈ, ਸਾਰੀਆਂ ਸਹੂਲਤਾਂ ਹੋਣ, ਕੋਈ ਸਹੂਲਤ ਐਸੀ ਨਾ ਹੋਵੇ ਜਿਹੜੀ ਮੇਰੇ ਕੋਲ ਨਾ ਹੋਵੇ। ਪਾਲਿਓ ਬਹੁਤ ਕੁਟੰਬ। ਧੰਦਾ ਕਰਤਾ ਰਹਿ ਗਿਆ, ਧੰਦੇ ਕਮਾਉਂਦਿਆਂ ਉਲਝਣਾਂ 'ਚ ਫਸ ਫਸ ਕੇ, ਦੌੜ ਵਿੱਚ, ਤ੍ਰਿਸ਼ਨਾ ਵਿੱਚ ਅਖੀਰ ਖੱਪ ਜਾਂਦਾ। ਵਕਤ ਨੇ ਤਾਂ ਆਪਣੀ ਚਾਲ ਤੁਰ ਹੀ ਜਾਣਾ। ਸਰੀਰ ਕਮਜ਼ੋਰਾ ਹੋ ਜਾਂਦਾ ਹੈ, ਸਮਾਂ ਇਸ ਨੂੰ ਪੁਰਾਣਿਆਂ ਕਰ ਦਿੰਦਾ ਹੈ, ਵਕਤ ਹੌਲੀ ਹੌਲੀ ਮੁੱਕ ਜਾਂਦਾ ਹੈ, ਦਿੱਤੀ ਹੋਈ ਅਵਧੀ ਸਮਾਪਤ ਹੋ ਜਾਂਦੀ ਹੈ। ਫਿਰ ਭਾਈ ਰਹਿਆ ਨਾ ਬੰਦ। ਸਭੇ ਸਾਕ ਰਿਸ਼ਤੇ ਨਾਤੇ ਓਨਾ ਚਿਰ ਹੀ ਜਿੰਨਾ ਚਿਰ ਜੀਵਨ ਹੈ, ਫਿਰ ਤੇ ਕੋਈ ਨਹੀਂ ਆਪਣਾ। ਬੰਦਾ ਬਿਲਕੁਲ ਰਾਜੀ ਵੀ ਹੋਵੇ ਤਾਂ ਵੀ ਸੰਬੰਧ ਕੋਸ਼ਿਸ਼ ਕਰਕੇ ਜੋੜ ਕੇ ਰੱਖਣੇ ਪੈਂਦੇ ਨੇ, ਤਾਂ ਵੀ ਉਹਨਾਂ ਦੇ ਟੁੱਟਣ ਦਾ ਖਤਰਾ ਬਣਿਆ ਰਹਿੰਦਾ ਹੈ। ਦੌਲਤ ਚਲੀ ਜਾਏ ਫਿਰ ਤਾਂ ਹੋਰ ਜ਼ਿਆਦਾ ਖਤਰੇ ਬਣ ਜਾਂਦੇ ਨੇ ਵੀ ਪਤਾ ਨਹੀਂ ਕੋਈ ਵਰਤੇਗਾ, ਬੋਲੇਗਾ ਕਿ ਨਹੀਂ ਬੋਲੇਗਾ। ਹਮਾਤੜ ਆਦਮੀ ਨੂੰ ਕੌਣ ਆਪਣੇ ਨੇੜੇ ਲਾਉਂਦਾ ਹੈ? ਦੇਹੀ ਰੋਗੀ ਹੋ ਜਾਏ ਫਿਰ ਤਾਂ ਕੋਈ ਵਿਰਲਾ ਨਿੱਤਰਦਾ ਜਿਹੜਾ ਤੁਹਾਡੇ ਕੋਲ ਢੁਕੇ, ਤੁਹਾਡਾ ਭਾਰ ਚੁੱਕੇ ਆਪਣੇ ਮੋਢਿਆਂ ਤੇ। ਤੇ ਜਦੋਂ ਸਰੀਰ ਚੋਂ ਪ੍ਰਾਣ ਨਿਕਲ ਗਿਆ ਫਿਰ ਕੌਣ ਮਿੱਤਰ ਹੈ? ਫਿਰ ਕਿੰਨਾ ਕੁ ਚਿਰ ਸਭ ਕੁਝ ਬੇਗਾਨਾ ਹੈ, ਸਭ ਕੁਝ ਦੂਜਿਆਂ ਦਾ ਹੈ। ਇਸ ਲਈ ਮਹਾਰਾਜ ਕਹਿੰਦੇ ਨੇ ਕੋਈ ਆਪਣਾ ਨਹੀਂ ਹੁੰਦਾ। ਜਿਸ ਵੇਲੇ ਤੂੰ ਸਮੱਸਿਆਵਾਂ ਵਿੱਚ ਘਿਰਿਆ ਹੁੰਦਾ ਹੈ, ਸਮਾਜਿਕ ਹੋਣ ਥੋੜ੍ਹੇ ਲੋਕ ਨੇੜੇ ਹੋਣਗੇ, ਪਰਿਵਾਰਕ ਹੋਣ ਬਹੁਤ ਘੱਟ ਲੋਕ ਨੇੜੇ ਹੋਣਗੇ, ਸਰੀਰਕ ਹੋਣ ਹੋਰ ਘੱਟ ਲੋਕ ਹੋਣਗੇ, ਦੌਲਤ ਚਲੀ ਜਾਏ ਹੋਰ ਘੱਟ ਲੋਕ ਹੋਣਗੇ। ਤੇ ਤੇਰੇ ਅੰਦਰ ਦੇ ਦੁੱਖਾਂ ਦਾ ਇਲਾਜ ਤਾਂ ਕਿਸੇ ਬਾਹਰ ਦੇ ਬੰਦੇ ਕੋਲ ਨਹੀਂ, ਨਾ ਕਿਸੇ ਭੈਣ ਕੋਲ, ਨਾ ਭਰਾ ਕੋਲ, ਨਾ ਪਰਿਵਾਰ ਕੋਲ। ਇਸ ਕਰਕੇ ਉਹਨੂੰ ਯਾਦ ਕਰ ਜੋ ਮਨ ਦੇ ਸੁੱਖਾਂ ਦਾ, ਮਨ ਦੇ ਟਿਕਾਅ ਦਾ ਮੂਲ ਹੈ, ਉਹ ਹੈ ਪਰਮੇਸ਼ਰ ਦੀ ਯਾਦ, ਵਾਹਿਗੁਰੂ ਦਾ ਨਾਮ। ਉਹ ਹੈ ਆਪਣੇ ਮੂਲ ਨੂੰ ਪਛਾਣਨਾ, ਆਪਣੇ ਅਸਤਿਤਵ ਨੂੰ ਖੋਜਣਾ, ਆਪਣੇ ਜੀਵਨ ਵੱਲ ਪਰਤਣਾ। ਦੂਜੇ ਸ਼ਲੋਕ ਵਿੱਚ ਫਰਮਾਉਂਦੇ ਨੇ, ਕਬੀਰ ਹਰ ਕਾ ਸਿਮਰਨ ਛਾੜ ਕੇ ਰਾਤ ਜਗਾਵਨ ਜਾਏ। ਇਸ ਪ੍ਰਥਾਏ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ Gurbani ਦੇ ਅਰਥ ਕਰਦਿਆਂ ਨੋਟ ਲਿਖਿਆ ਕਹਿੰਦੇ ਨੇ ਅਨਪੜ੍ਹਤਾ ਹੈ, ਅਨਪੜ੍ਹਤਾ ਤੋਂ ਵੀ ਵੱਡੀ ਇੱਕ ਚੀਜ਼ ਹੈ ਵਹਿਮ, ਭਰਮ, ਅੰਦਰ ਦਾ ਅਗਿਆਨ ਬੜਾ ਨਖਿੱਧ ਹੈ। ਕੁਝ ਚੀਜ਼ਾਂ ਨੂੰ ਹਾਸਲ ਕਰਨ ਵਾਸਤੇ ਲੋਕ ਟੋਟਕਿਆਂ ਦਾ ਸਹਾਰਾ ਲੈਂਦੇ ਨੇ, ਜਾਦੂ ਟੂਣੇ, ਤਾਂਤਰਿਕਾਂ ਦੀਆਂ ਵਿਧੀਆਂ, ਪੁੱਛ ਦੱਸ, ਤਥਾ ਕਥਿਤ ਜਿਨ੍ਹਾਂ ਨੂੰ ਲੋਕ ਸਿਆਣੇ ਕਹਿੰਦੇ ਨੇ, ਪੁੱਛਣਾ ਪਵਾ ਲਈ, ਇਹੋ ਜਿਹੇ ਨਖਿੱਧ ਕਰਮਾਂ ਦੇ ਵਿੱਚ ਲੋਕ ਉਲਝੇ ਹੁੰਦੇ ਨੇ। ਕਿਸੇ ਤੋਂ ਭਵਿੱਖ ਪੁੱਛਣਗੇ, ਕਿਸੇ ਕੋਲੋਂ ਦੁੱਖਾਂ ਦਾ ਹੱਲ ਪੁੱਛਣਗੇ, ਉਹ ਫਿਰ ਟੋਟਕੇ ਦੱਸੇਗਾ, ਧਾਗੇ ਲੈ ਲੈਣਗੇ, ਤਵੀਤ ਲੈ ਲੈਣਗੇ। ਉਹਨਾਂ ਧਾਗਿਆਂ ਨੂੰ, ਤਵੀਤਾਂ ਨੂੰ ਜਿਹੜੇ ਵੱਖ-ਵੱਖ ਰੰਗ ਦੇ ਹੋਣਗੇ, ਸਰੀਰ ਦੇ ਕਿਸੇ ਅੰਗ 'ਤੇ ਪਹਿਨ ਲੈਣਗੇ। ਕੋਈ ਚੀਜ਼ਾਂ ਦੀਆਂ ਸਮੱਗਰੀਆਂ ਸੁੱਟਦੇ ਰਹਿਣਗੇ ਰਸਤਿਆਂ 'ਚ, ਚੁਰਾਹਿਆਂ 'ਚ, ਇੱਧਰ ਉੱਧਰ। ਕੁਝ ਖਾਸ ਮਿੱਥੀਆਂ ਚੀਜ਼ਾਂ ਚੜ੍ਹਾਉਂਦੇ ਰਹਿਣਗੇ ਕਈ ਥਾਵਾਂ ਦੇ ਉੱਤੇ, ਮੱਥੇ ਰਗੜਦੇ ਰਹਿਣਗੇ। ਇਹੋ ਜਿਹੇ ਬਥੇਰੇ ਕਰਮ, ਇੱਕ ਨਹੀਂ ਅਣਗਿਣਤ ਨੇ, ਗਿਣਤੀ ਕੋਈ ਨਹੀਂ। ਇੰਨਾ ਅੰਧ ਵਿਸ਼ਵਾਸ, ਇੰਨਾ ਭਰਮ, ਫਿਰ ਇਹਨਾਂ ਵਹਿਮਾਂ ਤੇ ਭਰਮਾਂ ਦੀ ਕੋਈ ਸੀਮਾ ਨਹੀਂ। ਨਖਿੱਧ ਤੋਂ ਨਖਿੱਧ ਕਰਮ, ਬੰਦਿਆਂ ਤੱਕ ਦੀਆਂ ਬਲੀਆਂ ਅੱਜ ਦੇ ਯੁੱਗ ਵਿੱਚ ਵਹਿਮੀ ਲੋਕ ਦੇਣ ਦੀ ਪ੍ਰਕਿਰਿਆ 'ਚ ਪੈ ਜਾਂਦੇ ਨੇ। ਕਿਸੇ ਦੇ ਬੱਚੇ ਦੀ ਬਲੀ ਦੇ ਲਈ, ਪਸ਼ੂਆਂ ਦੀਆਂ ਬਲੀਆਂ ਦੇ ਦਿੱਤੀਆਂ, ਮੇਰੇ ਪਰਿਵਾਰ 'ਚ ਆਹ ਖੁਸ਼ਹਾਲੀ ਆਏ, ਮੇਰੇ ਪਰਿਵਾਰ 'ਚ ਆਹ ਖੁਸ਼ਹਾਲੀ ਆਏ, ਮੇਰਾ ਦੁੱਖ ਕੱਟਿਆ ਜਾਏ। ਏਡੇ ਨਖਿੱਧ ਲੋਕ, ਅੰਦਰ ਕੋਈ ਦਇਆ ਨਹੀਂ, ਕੋਈ ਗਿਆਨ ਦਾ ਚਾਨਣ ਨਹੀਂ, ਕੋਈ ਜੀਵਨ ਪ੍ਰਤੀ, ਕੋਈ ਰੱਬ ਦੇ ਹੁਕਮ ਪ੍ਰਤੀ ਸਮਰਪਿਤ ਭਾਵ ਨਹੀਂ, ਪਸ਼ੂ ਪਸ਼ੂ ਦੀ ਤਰ੍ਹਾਂ ਵਰਤਣ ਵਾਲੇ। ਕਿੰਨੇ ਖਤਰਨਾਕ ਹਨ ਮਨੁੱਖ। ਖੌਰੇ ਉਹ ਉਹਨਾਂ ਨੂੰ ਕਿਸੇ ਭਰਮ ਪਾਇਆ, ਤੁਹਾਡੇ ਸਿਰ ਤੇ ਬਲਾਵਾਂ ਨੇ, ਦੁੱਖ ਨੇ, ਸਮਾਂ ਚੰਗਾ ਨਹੀਂ, ਟੋਟਕੇ ਕਰੋ, ਕੱਟਿਆ ਜਾਏ, ਕੱਟ ਦੇਣ ਲੋਕ। ਮੇਰਾ ਰੋਗ ਕੱਟਿਆ ਜਾਏ, ਚੀਜ਼ਾਂ ਵੰਡਦੇ ਫਿਰਦੇ ਨੇ। ਮੇਰੇ ਘਰ ਦੌਲਤ ਆ ਜਾਏ, ਰਾਹਾਂ ਚੁਰਾਹਿਆਂ 'ਚ ਟੂਣੇ ਕਰਦੇ ਫਿਰਦੇ ਨੇ। ਐਸੇ ਇਨਸਾਨ, ਤੇ ਇਹਨਾਂ ਦੀ ਗਿਣਤੀ ਘੱਟ ਨਹੀਂ ਹੈ ਸਾਡੇ ਸਮਾਜ 'ਚ, ਬਹੁਤ ਹੈ, ਗਿਣਤੀ ਹੋ ਨਹੀਂ ਸਕੇਗੀ। ਇੰਨੇ ਵਹਿਮ, ਇੰਨੇ ਭਰਮ, ਇੰਨੀ ਅਗਿਆਨਤਾ, ਨਿੱਕੀ ਨਿੱਕੀ ਚੀਜ਼ ਤੋਂ ਲੈ ਕੇ ਵੱਡੇ ਵੱਡੇ ਉਪੱਦਰ ਤੱਕ ਲੋਕ ਕਰ ਦਿੰਦੇ ਨੇ, ਬਲੀਆਂ ਤੱਕ ਦੇ ਦਿੰਦੇ ਨੇ ਬੰਦਿਆਂ ਦੀਆਂ, ਪਸ਼ੂਆਂ ਦੀਆਂ।
ਫਿਰ ਜਿਹਦੇ ਨਾਲ ਲਾਗ ਡਾਟ ਹੈ ਉਹ ਉਹਦੇ ਪ੍ਰਤੀ ਮੰਦ ਭਾਵਨਾ ਰੱਖ ਕੇ ਉਹ ਟੋਟਕੇ ਉਧਰ ਵੱਲ ਨੂੰ ਕਰਨੇ, ਮੰਤਰ ਪੜ੍ਹੀ ਜਾਣੇ। ਇਹ ਜੇ ਹੈ ਹੁੰਦਾ ਤੇ ਵਾਹਿਗੁਰੂ ਦੇ ਹੁਕਮ 'ਚ ਹੈ, ਜੋ ਉਹਦੇ ਹੁਕਮ 'ਚ ਹੈ ਉਹ ਹੋਏਗਾ। ਦੁੱਖ ਸੁੱਖ ਤੇਰੀ ਆਗਿਆ ਪਿਆਰੇ। ਪਰ ਸਾਡਾ ਕਿਰਦਾਰ ਨੰਗਾ ਹੋ ਜਾਂਦਾ ਵੀ ਅਸੀਂ ਦੂਜਿਆਂ ਦਾ ਬੁਰਾ ਕਰਕੇ, ਇਹੋ ਜਿਹੇ ਟੋਟਕੇ ਬਾਜੀ ਕਰਕੇ, ਇਹੋ ਜਿਹੇ ਅੰਧ ਵਿਸ਼ਵਾਸ ਵਹਿਮ ਪਾਲ ਕੇ ਸੁੱਖ ਭਾਲਦੇ ਹਾਂ, ਸੁਖੀ ਹੋਣਾ ਲੋਚਦੇ ਹਾਂ, ਤੇ ਸਾਰੀ ਉਮਰ ਸਾਡੀ ਇਹਨਾਂ ਚੀਜ਼ਾਂ 'ਚ ਹੀ ਗੁਜ਼ਰ ਜਾਂਦੀ ਹੈ। ਉਹ ਸੁੱਖ ਫਿਰ ਵੀ ਨਹੀਂ ਲੱਭਦਾ। ਕੀ ਹੋਇਆ, ਇੱਕ ਚੀਜ਼ ਮਿਲ ਗਈ, ਉਹ ਸਾਨੂੰ ਲੱਗਦਾ ਟੋਟਕਿਆਂ ਨਾਲ ਮਿਲੀ ਹੈ, ਜਾਦੂ ਟੂਣੇ ਨਾਲ ਮਿਲੀ, ਉਪਾਅ ਕਰਨ ਨਾਲ ਮਿਲੀ, ਪੁੱਛਣਾ ਦੱਸਣਾ ਵਾਲੇ ਬਾਬੇ ਕੋਲੋਂ ਮਿਲੀ, ਮੱਥੇ ਰਗੜ ਕੇ ਮਿਲੀ। ਉਹ ਤਾਂ ਉਹਨਾਂ ਕੋਲ ਵੀ ਹੈ ਜਿਨ੍ਹਾਂ ਨੇ ਨਹੀਂ ਕੀਤੇ, ਜਿਨ੍ਹਾਂ ਨੇ ਟੋਟਕੇ ਨਹੀਂ ਕੀਤੇ ਉਹਨਾਂ ਨੂੰ ਵੀ ਮਿਲੀ ਹੈ। ਪਰ ਬੰਦਾ ਸੋਚਣਾ ਬੰਦ ਕਰ ਦਿੰਦਾ ਹੈ ਜਦੋਂ ਉਹਦੀ ਸੁਰਤ ਨੂੰ ਵਹਿਮ ਤੇ ਭਰਮ ਦਾ ਘੁਣ ਲੱਗ ਜਾਏ, ਸੁਰਤ ਦੇ ਉੱਤੇ ਜਦੋਂ ਜਾਲਾ ਜੰਮ ਜਾਏ, ਜਦੋਂ ਅੰਦਰੋਂ ਗਿਆਨ ਦਾ ਦੀਵਾ ਗੁੱਲ ਹੋ ਜਾਏ, ਵਿਵੇਕ ਮੁੱਕ ਜਾਏ, ਫਿਰ ਉਹ ਸੋਚਦਾ ਥੋੜ੍ਹੀ ਹੈ, ਫਿਰ ਤਾਂ ਪਸ਼ੂਆਂ ਵਾਂਗ ਕਰਮ ਕਰੀ ਜਾਂਦਾ ਬਸ ਅੰਨ੍ਹੇਵਾਹ। ਕਿੰਨੇ ਹੀ ਭਰਮ, ਕਿੰਨੇ ਹੀ ਵਹਿਮ। ਨਵੀਂ ਚੀਜ਼ ਲਿਆਉਣੀ ਹੈ, ਕਿਹੜੇ ਦਿਨ ਲਿਆਉਣੀ ਹੈ, ਕੈਸੀ ਸਮੱਸਿਆ ਵੇਖੋ। ਵੱਡੀਆਂ ਵੱਡੀਆਂ ਕੰਪਨੀਆਂ ਕੋਈ ਵੀ ਸ਼ਨੀਚਰਵਾਰ ਲੋਹਾ ਬਣਾਉਣਾ ਬੰਦ ਨਹੀਂ ਕਰਦੀਆਂ। ਇੱਕ ਇੱਕ ਮਿੰਟ ਦੇ ਵਿੱਚ ਕਾਰਾਂ ਅਸੈਂਬਲ ਹੋ ਜਾਂਦੀਆਂ ਨੇ। ਅਸੀਂ ਲਿਆਉਣ ਵਾਲੇ ਮਰ ਖੱਪ ਕੇ ਇੱਕ ਚੀਜ਼ ਲਿਆਉਣੀ ਹੈ, ਉਹ ਵੀ ਅਸੀਂ ਵੇਂਹਦੇ ਰਹਿਣਾ ਵੀ ਦਿਨ ਚੰਗਾ ਹੋਵੇ ਤੇ ਲਿਆਉਂਦੇ ਹਾਂ। ਕਿਹੜੀ ਚੀਜ਼ ਕਿਹੜੇ ਦਿਨ ਧਰਮ ਸਥਾਨ 'ਤੇ ਚੜ੍ਹਾਈ ਜਾ ਸਕਦੀ, ਇਹ ਵੀ ਭਰਮ ਹੈ ਦੁਨੀਆ ਨੂੰ। ਇੱਕ ਥੋੜ੍ਹੀ ਹੈ, ਅਣਗਿਣਤ। ਇਹ ਤੇ ਵਾਹਿਗੁਰੂ ਮਿਹਰ ਕਰੇ, ਗੁਰੂ ਦਾ ਸ਼ਬਦ ਅੰਦਰ ਚਾਨਣ ਪੈਦਾ ਕਰੇ ਤੇ ਬੰਦਾ ਇਹ ਤੋਂ ਛੁੱਟ ਸਕਦਾ, ਨਹੀਂ ਤੇ ਬਹੁਤ ਔਖਾ ਹੈ। ਹੁਣ ਹਜ਼ੂਰ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਨੇ ਬਾਣੀ ਵਿੱਚ, ਇੱਥੇ ਉਦਾਹਰਣ ਦਿੱਤੀ ਕਬੀਰ ਜੀ ਮਹਾਰਾਜ ਨੇ ਔਰ ਪ੍ਰੋਫੈਸਰ ਸਾਹਿਬ ਸਿੰਘ ਜੀ ਨੇ ਨੋਟ ਦਿੱਤਾ ਵੀ ਮਸਾਣਾਂ 'ਚ, ਮੜੀਆਂ 'ਚ, ਸ਼ਮਸ਼ਾਨ ਘਾਟਾਂ 'ਚ ਜਾ ਕੇ ਕਈ ਵਾਰ ਬੀਬੀਆਂ ਉਸ ਕਲਚਰ ਦੇ ਵਿੱਚ, ਸੱਭਿਆਚਾਰ ਦੇ ਵਿੱਚ ਟੋਟਕੇ ਕਰਦੀਆਂ ਸਨ, ਨਗਨ ਹੋਏ ਇਸ਼ਨਾਨ ਕਰਦੀਆਂ ਸਨ ਮਸਾਣਾਂ ਨੂੰ ਤ੍ਰਿਪਤ ਕਰਨ ਵਾਸਤੇ ਜਾਂ ਕੋਈ ਹੋਰ ਉਪਾਅ ਕਰਨ ਵਾਸਤੇ। ਉਹਨੂੰ ਕਿਹਾ ਰਾਤ ਜਗਾ, ਰਾਤ ਦੇ ਸਮੇਂ ਮਸਾਣਾਂ 'ਚ ਜਾ ਕੇ, ਚੁਰਾਹਿਆਂ 'ਤੇ ਜਾ ਕੇ, ਸ਼ਮਸ਼ਾਨ ਭੂਮੀਆਂ ਤੱਕ ਜਾ ਕੇ ਲੋਕ ਟੋਟਕੇਬਾਜ਼ੀ ਕਰਦੇ, ਜਾਦੂ ਟੂਣੇ ਕਰਦੇ।
ਕਹਿੰਦੇ ਨੇ ਹਰ ਕਾ ਸਿਮਰਨ ਛੱਡ ਕੇ। ਵੇਖੋ ਰੱਬ ਤੋਂ ਖੁੰਝੇ ਲੋਕ ਕਿੱਥੇ ਕਿੱਥੇ ਜਾ ਕੇ ਧੱਕੇ ਖਾਂਦੇ ਨੇ, ਕਿਹੋ ਕਿਹੋ ਜਿਹੇ ਭਰਮ ਪਾਲਦੇ ਨੇ, ਕਿਹੋ ਕਿਹੋ ਜਿਹੇ ਵਹਿਮ ਚੁੱਕਦੇ ਨੇ, ਭੂਤ ਪ੍ਰੇਤ ਮਨਾਉਂਦੇ ਫਿਰਦੇ ਨੇ। ਤੇ ਕਬੀਰ ਜੀ ਮਹਾਰਾਜ ਨੂੰ ਪੁੱਛੀਏ, ਤੁਹਾਡਾ ਐਸਾ ਕੰਮ ਕਰਨ ਵਾਲਿਆਂ ਬਦਲੇ ਪ੍ਰਤੀ ਕੀ ਖਿਆਲ ਹੈ ਜੀ, ਤੁਸੀਂ ਦੱਸੋ। ਹਜ਼ੂਰ ਕੀ ਕਹਿੰਦੇ ਨੇ? ਸਰਪਨ ਹੋਏ ਕੈ ਔਤਰੈ ਜਾਏ ਆਪਣੇ ਖਾਏ। ਸਪਣੀ ਦਾ ਸੁਭਾਅ ਲਿਖਿਆ ਹੈ, ਕਹਿੰਦੇ ਨੇ ਗਰਮੀ ਹੈ, ਤਪਸ਼ ਦੇ ਨਾਲ ਸਪਣੀ ਦੇ ਆਪਣੇ ਅੰਦਰ ਦਾ ਜ਼ਹਿਰ ਉਹਨੂੰ ਬੇਵਸ ਕਰ ਦਿੰਦਾ ਹੈ, ਅਨਕੰਟਰੋਲਡ, ਉਹ ਆਪਣੇ ਹੀ ਬੱਚੇ ਖਾ ਜਾਂਦੀ, ਆਪਣੇ ਹੀ ਆਂਡੇ ਖਾ ਜਾਂਦੀ। ਕਹਿੰਦੇ ਨੇ ਐਸੇ ਅੰਧ ਵਿਸ਼ਵਾਸ, ਗੁਨਾਹ ਤੇ ਬਦ ਭਾਵਨਾ ਰੱਖ ਕੇ ਇਹੋ ਜਿਹੇ ਕਰਮ ਕਰਨ ਵਾਲੀ ਔਰਤ ਜਿਹੜੀ ਹੈ ਜਾਂ ਮਰਦ ਜਿਹੜਾ ਹੈ, ਉਸ ਸਪਣੀ ਦੀ ਨਿਆਈ ਹੈ ਜਿਹੜਾ ਆਪਣੇ ਹੀ ਬੱਚੇ ਖਾਂਦਾ ਹੈ। ਬਦ ਭਾਵਨਾ ਰੱਖ ਕੇ ਅਜਿਹੇ ਜਾਦੂ ਟੂਣੇ ਟੋਟਕੇ ਟਾਮਣ ਕਰਨ ਵਾਲੇ ਲੋਕ ਬੜੇ ਨੇ ਸਮਾਜ ਵਿੱਚ, ਜਿਹੜੇ ਮਸਾਣਾ ਤੱਕ ਚਲੇ ਜਾਂਦੇ ਨੇ। ਉਹ ਆਪਣੀ ਆਉਣ ਵਾਲੀਆਂ ਨਸਲਾਂ ਨੂੰ ਤਬਾਹ ਕਰ ਲੈਂਦੇ ਨੇ, ਉਹਨਾਂ ਨੂੰ ਵਿਰਾਸਤ ਵਿੱਚ ਵਹਿਮ ਤੇ ਟੋਟਕੇ ਬਾਜੀ ਦਾ ਰੋਗ ਲਾ ਜਾਂਦੇ ਨੇ। ਸਾਰੀ ਉਮਰ ਉਹ ਰੱਬ ਦੇ ਨਾਂ ਤੇ ਭਰੋਸਾ ਨਹੀਂ ਕਰਦੇ, ਨਾ ਉਹਨਾਂ ਨੂੰ ਆਪਣੇ ਕਰਮ ਉੱਤੇ ਯਕੀਨ ਹੈ, ਨਾ ਵਾਹਿਗੁਰੂ ਦੀ ਬਖਸ਼ਿਸ਼ ਉੱਤੇ ਯਕੀਨ ਹੈ। ਉਹ ਅੰਧ ਵਿਸ਼ਵਾਸ ਕਰਦਿਆਂ ਕਰਦਿਆਂ ਜਿਹੜੇ ਰਾਹ ਆਪ ਲੰਘ ਗਏ ਉਹ ਵੱਡੇ, ਉਸੇ ਰਾਹ ਹੀ ਆਪਣੀ ਔਲਾਦ ਨੂੰ ਲੰਘਾ ਦਿੰਦੇ। ਛੋਟੇ ਹੁੰਦੇ ਉਹਨਾਂ ਦੇ ਗਲ ਧਾਗਾ ਇਹੋ ਜਿਹਾ ਪਾਇਆ, ਮਰਨ ਤੱਕ ਨਹੀਂ ਲੱਥਣਾ। ਇਹੋ ਜਿਹਾ ਵਹਿਮ ਉਹਨਾਂ ਦੀ ਸੁਰਤ 'ਚ ਸੁੱਟਿਆ, ਆਖਰੀ ਸਾਹ ਤੱਕ ਉਹਨਾਂ ਦੇ ਗਲੋਂ ਨਹੀਂ ਉਹ ਲਹਿਣਾ। ਆਪ ਤਾਂ ਜਹਾਨੋਂ ਚਲੇ ਗਏ, ਇਹ ਭਾਰ ਆਪਣੀ ਔਲਾਦ ਨੂੰ ਚੁਕਾ ਗਏ। ਇੱਕ ਵਾਰ ਉਹ ਦੀਵਾ ਬਾਲ ਗਏ, ਹੁਣ ਅੱਗੇ ਪੋਤਰੇ ਵੀ ਬਾਲੀ ਜਾਂਦੇ, ਉਹਨਾਂ ਨੂੰ ਪਤਾ ਹੀ ਕੱਖ ਨਹੀਂ ਵੀ ਇਹ ਸਾਨੂੰ ਸਾਡੇ ਗਲ ਕਾਹਨੂੰ ਪਿਆ। ਇੱਕ ਵਾਰ ਉਹ ਸ਼ਮਸ਼ਾਨਾਂ 'ਚ ਮੱਥੇ ਟਿਕਾ ਗਏ, ਹੁਣ ਪੀੜ੍ਹੀਆਂ ਹੀ ਟੇਕੀ ਜਾਂਦੀਆਂ ਨੇ। ਇੱਕ ਵਾਰ ਉਹ ਘਰ 'ਚ ਚਾਰ ਇੱਟਾਂ ਲਾ ਗਏ, ਕਬਰ ਬਣਾ ਗਏ, ਹੁਣ ਕਈ ਪੀੜ੍ਹੀਆਂ ਖੱਪ ਜਾਣਗੀਆਂ। ਇੱਕ ਮਨੁੱਖ ਦਾ ਅੰਧ ਵਿਸ਼ਵਾਸ ਪੀੜ੍ਹੀਆਂ ਦੀ ਸਜ਼ਾ ਬਣ ਜਾਂਦਾ। ਇੱਕ ਮਨੁੱਖ ਦਾ ਵਹਿਮ ਉਹਦੀਆਂ ਆਉਣ ਵਾਲੀਆਂ ਨਸਲਾਂ ਨੂੰ ਵੀ ਉਸੇ ਵਹਿਮ ਦੀ ਬਿਮਾਰੀ ਨਾਲ ਪੀੜਤ ਕਰ ਜਾਂਦਾ ਹੈ। ਸਤਿਗੁਰੂ ਮਹਾਰਾਜ ਕਹਿੰਦੇ ਨੇ ਜਿਵੇਂ ਸਪਣੀ ਆਪਣੇ ਬੱਚੇ ਨਹੀਂ ਖਾਂਦੀ, ਵਹਿਮੀ ਵੀ ਆਪਣੇ ਪਰਿਵਾਰ ਨੂੰ ਨਿਗਲ ਜਾਂਦਾ, ਉਹਨੂੰ ਵਹਿਮ ਦਾ ਰੋਗ ਲਾ ਦਿੰਦਾ, ਭਰਮ ਦਾ ਰੋਗ ਲਾ ਦਿੰਦਾ। ਅੰਧ ਵਿਸ਼ਵਾਸ, ਟੂਣੇ ਟਾਮਣ, ਬਦ ਨੀਤੀ, ਬਦ ਭਾਵਨਾ ਦੇ ਰੋਗਾਂ ਦੀ ਲਾਗ ਦੇ ਜਾਂਦਾ ਹੈ। ਅਗਲੇ ਸ਼ਲੋਕ ਨੂੰ ਪੜ੍ਹੀਏ।
ਕਬੀਰ ਹਰ ਕਾ ਸਿਮਰਨ ਛਾੜ ਕੈ ਅਹੋਈ। ਅਹੋਈ ਸੀਤਲਾ ਦੇਵੀ ਦਾ ਵਰਤ। ਵੈਸੇ ਚੇਤ ਕੱਤਕ ਆਦਿ ਭਾਰਤ ਵਿੱਚ ਬੜੇ ਵਰਤ ਰੱਖੇ ਜਾਂਦੇ ਨੇ। ਕਰਵਾ ਚੌਥ ਵੀ ਉਹਦੇ ਚੋਂ ਇੱਕ ਹੈ। ਪਤੀ ਦੀ ਉਮਰ ਬਾਅਦ ਕੋਈ ਪਤੀ ਆਪਣੀ ਪਤਨੀ ਲਈ ਵਰਤ ਨਹੀਂ ਰੱਖਦਾ, ਖੌਰੇ ਉਹਨੂੰ ਲੋੜ ਨਹੀਂ। ਪਤਨੀ ਕਹਿੰਦੀ ਹੈ ਸੱਤ ਜਨਮ ਮੈਨੂੰ ਇਹੋ ਪਤੀ ਮਿਲੇ, ਪਤੀ ਕਹਿੰਦਾ ਨਹੀਂ ਮੈਂ ਕੋਈ ਵਰਤ ਨਹੀਂ ਰੱਖਦਾ, ਇਹ ਤੇਰੀ ਡਿਮਾਂਡ ਹੈ ਮੇਰੀ ਨਹੀਂ। ਇਹ ਐਸਾ ਵਹਿਮ ਹੈ, ਯਾਨੀ ਭੁੱਖ ਹੜਤਾਲ ਹੈ ਵੀ ਰੱਬ ਮੇਰੀ ਡਿਮਾਂਡ ਪੂਰੀ ਕਰੇ। ਇੱਕ ਨਹੀਂ ਅਨੇਕ ਪ੍ਰਕਾਰ ਦੇ ਐਸੇ ਭਰਮ। ਹਜ਼ੂਰ ਮਹਾਰਾਜ ਕਹਿੰਦੇ ਅਹੋਈ ਦਾ ਅਰਥ ਅਹੋਈ ਸੀਤਲਾ ਦੇਵੀ ਦਾ ਵਰਤ ਹੈ। ਦੇਵੀ ਦੇਵਤਿਆਂ ਦੇ ਨਾਂ ਤੇ ਵਰਤ ਰੱਖੇ। ਗੁਰਮਤ ਵਿੱਚ ਥੋੜਾ ਸਵਣਾ ਖਾਵਣਾ, ਥੋੜਾ ਬੋਲਣ ਗੁਰਮਤ ਪਾਏ ਲਿਖਿਆ। ਜਿੰਨੀ ਦੇਹੀ ਨੂੰ ਲੋੜ ਹੈ ਓਨਾ ਖਾਓ, ਓਨਾ ਸੌਵੋ, ਓਨਾ ਬੋਲੋ, ਉਸ ਹਿਸਾਬ ਨਾਲ ਵਰਤ। ਸੰਜਮ ਨੂੰ ਪ੍ਰੇਰਿਆ ਮਹਾਰਾਜ, ਭੁੱਖ ਨੂੰ ਨਹੀਂ। ਸਤਿਗੁਰੂ ਮਹਾਰਾਜ ਕਹਿੰਦੇ ਨੇ ਹਰ ਕਾ ਸਿਮਰਨ ਛੱਡ ਕੇ, ਵਾਹਿਗੁਰੂ ਦੀ ਇਬਾਦਤ ਨੂੰ, ਬੰਦਗੀ ਨੂੰ ਛੱਡ ਕੇ, ਪਰਮੇਸ਼ਰ ਦੇ ਉੱਤੇ ਯਕੀਨ ਤਿਆਗ ਕੇ, ਉਹਦੇ ਹੁਕਮ ਉਹਦੇ ਭਾਣੇ ਤੋਂ ਵਾਂਝੇ ਹੋ ਕੇ, ਵਿਵੇਕ ਦਾ ਤਿਆਗ ਕਰਕੇ ਸੀਤਲਾ ਆਦਿਕ ਦੇਵੀ ਦੇ ਵਰਤ ਰੱਖਦੇ ਹਨ। ਫਿਰ ਹਜ਼ੂਰ ਕਹਿੰਦੇ ਵੱਧ ਤੋਂ ਵੱਧ ਤੈਨੂੰ ਕੀ ਮਿਲੇਗਾ? ਭਗਤ ਨਾਮਦੇਵ ਸਾਹਿਬ ਨੇ ਤੇ ਕਬੀਰ ਜੀ ਨੇ ਐਸੇ ਸ਼ਬਦਾਂ ਦਾ ਪ੍ਰਯੋਗ ਵੱਧ ਕੀਤਾ ਹੈ ਆਪਣੀ ਬਾਣੀ 'ਚ। ਗਧੀ ਹੋਏ ਕਹਿ ਉਤਰੈ। ਬ੍ਰਹਮਾ ਦੀ ਸਵਾਰੀ ਹੰਸ ਦੀ ਹੈ, ਸੀਤਲਾ ਦੀ ਸਵਾਰੀ ਗਧੇ ਦੀ ਹੈ। ਕਹਿੰਦੇ ਜੇ ਤੇਰਾ ਦੇਵਤਾ ਜਾਂ ਦੇਵੀ ਤੇਰੇ ਤੇ ਅੰਤਾਂ ਦੀ ਪ੍ਰਸੰਨ ਹੋ ਜਾਏ, ਤੈਨੂੰ ਸਭ ਤੋਂ ਆਪਣਾ ਕਰੀਬੀ ਬਣਾ ਲੈ ਤੇ ਗਧਾ ਹੀ ਬਣਾਏਗੀ ਜਿਹਦੀ ਉਹ ਸਵਾਰੀ ਕਰਦੀ ਹੈ। ਤੂੰ 4 ਮਣ ਭਾਰ ਚੁੱਕ ਲਏਗਾ। ਇੱਥੇ ਤੂੰ ਭਰਮਾਂ ਦਾ ਭਾਰ ਚੁੱਕਦਾ ਹੈ, ਵਹਿਮਾਂ ਦਾ ਭਾਰ ਚੁੱਕਦਾ ਹੈ, ਜੂਨ ਹੀ ਭੋਗ ਰਿਹਾ ਇੱਕ ਕਿਸਮ ਦੀ। ਇਸ ਬੋਝ ਤੋਂ ਕੇਵਲ ਵਿਵੇਕ ਹੀ ਤੇਰਾ ਖਹਿੜਾ ਛੁਡਾ ਸਕਦਾ ਹੈ। ਗੁਰੂ ਦਾ ਬਖਸ਼ਿਆ ਹੋਇਆ ਸ਼ਬਦ, ਸ਼ਬਦ ਦੇ ਰਾਹੀਂ ਜਿਹੜਾ ਵਿਵੇਕ ਮਨੁੱਖ ਦੇ ਅੰਦਰ ਆਉਂਦਾ ਹੈ, ਸਹੀ ਕੀ ਹੈ, ਗਲਤ ਕੀ ਹੈ, ਚੰਗਾ ਕੀ ਹੈ, ਮੰਦਾ ਕੀ ਹੈ, ਉਹਦੀ ਪਛਾਣ ਨੂੰ ਵਿਵੇਕ ਕਿਹਾ। ਉਹ ਵਿਵੇਕ ਹੀ ਤੇਰਾ ਖਹਿੜਾ ਛੁਡਾ ਸਕਦਾ ਹੈ। ਇਸ ਲਈ ਗੁਰਮਤਿ ਦੇ ਸਿਧਾਂਤ ਨੂੰ ਸਮਝੀਏ। ਵਰਤ ਨਾ ਰਹੋ ਨਾ ਮਹਿ ਰਮਦਾਨਾ, ਤਿਸ ਸੇਵੀ ਜੋ ਰਖੈ ਨਿਦਾਨਾ, ਏਕ ਗੁਸਾਈ ਅੱਲਾਹ ਮੇਰਾ। ਇਹਨੂੰ ਸਾਹਿਬ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਸੱਚ ਰੂਪ ਵਰਤ ਰੱਖਣ ਦੀ ਪ੍ਰੇਰਨਾ ਕੀਤੀ ਹੈ। ਆਪਣੇ ਇੰਦਰੀਆਂ ਨੂੰ ਵਾਸ਼ਨਾ ਤੋਂ ਰੋਕਣਾ, ਮੰਦਾ ਅਮਲ ਕਮਾਉਣ ਤੋਂ ਆਪਣੇ ਆਪ ਨੂੰ ਰੋਕਣਾ, ਇਹ ਵਰਤ ਰੱਖ।
ਵਰਤ ਰੱਖਣਾ ਇਹ ਰੱਖ, ਕਿਸੇ ਦਾ ਮਾੜਾ ਤੇਰੇ ਕੋਲੋਂ ਨਹੀਂ ਹੋਣਾ ਚਾਹੀਦਾ, ਕਿਸੇ ਦਾ ਨੁਕਸਾਨ ਤੇਰੇ ਕੋਲੋਂ ਨਹੀਂ, ਕਿਸੇ ਪ੍ਰਤੀ ਬਦਨੀਤੀ ਨਹੀਂ ਹੋਣੀ ਚਾਹੀਦੀ। ਇਹ ਵਰਤ ਆਪਣੇ ਜੀਵਨ 'ਚ ਰੱਖ ਜੇ ਤੂੰ ਰੱਖਣਾ ਚਾਹੁੰਦਾ। ਖੈਰ, ਅਗਲੇਰੇ ਸ਼ਲੋਕਾਂ ਦੀ ਵਿਚਾਰ ਅਗਲੇ ਦੀਵਾਨਾਂ ਵਿੱਚ ਕਰਾਂਗੇ। ਸਾਹਿਬ ਮਹਾਰਾਜ ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨ। ਆਪ ਸਭਨਾਂ ਦਾ ਧੰਨਵਾਦ। ਅਦਬ ਸਹਿਤ ਗੁਰੂ ਫਤਿਹ ਨਾਲ ਸਾਂਝ ਬਣਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।